ਜਿਨ੍ਹਾਂ ਦੀਆਂ ਜ਼ਮੀਨਾਂ ਮੈਂ ਹੜਪ ਲਈਆਂ, ਜਿਨ੍ਹਾਂ ਦੇ ਗੁਰਦੁਆਰਿਆਂ ਨੂੰ ਮੈਂ ਬੰਦ ਕਰਾ ਦਿੱਤਾ, ਜਿਨ੍ਹਾਂ ਦੇ ਵਪਾਰ ਮੈਂ ਖਤਮ ਕਰ ਦਿੱਤੇ, ਜਿਨ੍ਹਾਂ ਨੂੰ ਜੰਗਲਾਂ ਦੇ ਵਿੱਚੋਂ ਚੁਣ ਚੁਣ ਕੇ ਮਾਰਨ ਦਾ ਹੁਕਮ ਦਿੱਤਾ ਮੈਂ, ਕੀ ਕਾਰਨ ਹੈ? ਵਜ਼ੀਰ ਨੂੰ ਕਹਿੰਦਾ ਵੀ ਇਹ ਮਰਦੇ ਕਿਉਂ ਨਹੀਂ? ਮੈਂ ਤੇ ਬੜੇ ਯਤਨ ਕੀਤੇ ਨੇ, ਮੈਂ ਤੇ ਬੜੇ ਹੀਲੇ ਕੀਤੇ ਨੇ, ਪਰ ਇਹ ਮਰਦੇ ਕਿਉਂ ਨਹੀਂ? ਕਿਹੜੀ ਤਾਕਤ ਹੈ ਜਿਹੜੀ ਇਹਨਾਂ ਨੂੰ ਜਿੰਦਾ ਰੱਖਦੀ ਹੈ? ਉਹ ਕਿਹੜੀ ਤਾਕਤ ਹੈ ਜਿਹੜੀ ਇਹਨਾਂ ਨੂੰ ਮਰਨ ਨਹੀਂ ਦਿੰਦੀ? ਉੱਥੇ ਦੇ ਵਜ਼ੀਰ ਨੇ ਦੋ ਬਚਨ ਕਹੇ। ਕਹਿੰਦਾ ਪਹਿਲੀ ਗੱਲ ਤੇ ਮੁਰਸ਼ਦ ਇਨਕਾ ਵਲੀ ਭਇਓ ਹੈ। ਇਹਨਾਂ ਦਾ ਜਿਹੜਾ ਮੁਰਸ਼ਦ ਹੈ ਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਉਹਨੂੰ ਇਹ ਵਲੀ, ਉਹਨੂੰ ਰੱਬ ਕਹਿੰਦੇ ਨੇ। ਮੁਰਸ਼ਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਇਓ ਹੈ। ਉਹਨੇ ਇਹਨਾਂ ਨੂੰ ਇੱਕ ਆਬੇ ਹਯਾਤ ਦਿੱਤਾ ਹੈ। ਆਬੇ ਹਯਾਤ ਮੁਸਲਮਾਨ ਕਹਿੰਦੇ ਨੇ ਅੰਮ੍ਰਿਤ ਨੂੰ। ਉਸ ਗੁਰੂ ਨੇ ਇਹਨਾਂ ਨੂੰ ਇੱਕ ਅੰਮ੍ਰਿਤ ਦਿੱਤਾ ਹੈ, ਜਿਸ ਅੰਮ੍ਰਿਤ ਨੂੰ ਇਹ ਪੀਂਦੇ ਨੇ। ਇਨਕੋ ਆਬੇ ਹਯਾਤ ਦਇਓ ਹੈ, ਗਜਬ ਅਸਰ ਤਿਸ ਕਾ ਹਮ ਦੇਖਾ, ਬੁਜ਼ਦਿਲ ਹੋਵਤ ਸ਼ੇਰ ਬਿਸੇਖਾ। ਉਸ ਆਬੇ ਹਯਾਤ ਦਾ ਮੈਂ ਇੱਕ ਬੜਾ ਅਜੀਬ ਅਸਰ ਵੇਖਿਆ ਹੈ ਕਿ ਜਿਹੜੇ ਬੁਜ਼ਦਿਲ ਲੋਕ ਨੇ ਨਾ, ਕਾਇਰ ਲੋਕ ਨੇ, ਮੌਤ ਤੋਂ ਡਰਦੇ ਨੇ ਜਿਹੜੇ, ਜਦੋਂ ਆਬੇ ਹਯਾਤ ਪੀ ਲੈਂਦੇ ਨੇ ਉਹ ਵੀ ਮੌਤ ਨੂੰ ਟਿੱਚਰਾਂ ਕਰਨ ਲੱਗ ਪੈਂਦੇ ਨੇ। ਕਹਿੰਦੇ ਨੇ ਅਸਰ ਵੇਖਿਆ ਮੈਂ, ਇਹ ਇਹਨਾਂ ਦਾ ਮੁਰਸ਼ਿਦ ਇਹਨਾਂ ਨੂੰ ਦਿੰਦਾ ਹੈ। ਤੇ ਦੂਜੀ ਗੱਲ ਉਹ ਕਹਿੰਦਾ ਅਸਲ ਵਿੱਚ ਇਹ ਮਰਦੇ ਇਸ ਕਰਕੇ ਨਹੀਂ ਕਿਉਂਕਿ ਉਸੇ ਮੁਰਸ਼ਿਦ ਦੇ ਕੁਝ ਸਿੱਖ ਨੇ ਜਿਨ੍ਹਾਂ ਨੂੰ ਸਮੇਂ ਦੇ ਅੰਦਰ ਲੋਕ ਮਿਲਵਰਤਨੀਏ ਸਿੱਖ ਕਹਿੰਦੇ ਨੇ। ਧਿਆਨ ਦੇਣਾ ਹੁਣ ਮਿਲਵਰਤਨੀਏ ਸਿੱਖ ਕਿਹੜੇ ਹੁੰਦੇ ਨੇ। ਜਿਵੇਂ ਤੁਸੀਂ ਕਿਸੇ ਨਗਰ ਵਿੱਚ ਰਹਿੰਦੇ ਹੋ, ਤੁਸੀਂ ਕਿਸੇ ਥਾਂ ਤੇ ਜਿੱਥੇ ਤੁਹਾਡਾ ਘਰ ਹੈ, ਕਲੋਨੀ ਦੇ ਅੰਦਰ ਜਿੱਥੇ ਵੀ ਰਹਿੰਦੇ ਹੋ, ਤੁਹਾਡੇ ਆਸੇ-ਪਾਸੇ ਕੁਝ ਮੁਸਲਮਾਨਾਂ ਦੇ ਘਰ ਨੇ, ਕੁਝ ਹਿੰਦੂਆਂ ਦੇ ਘਰ ਨੇ, ਤੇ ਤੁਹਾਡਾ ਉਹਨਾਂ ਸਾਰਿਆਂ ਦੇ ਨਾਲ ਬੜਾ ਸਨੇਹ ਹੈ, ਬੜਾ ਪਿਆਰ ਹੈ, ਬੜਾ ਮਿਲਵਰਤਨ ਹੈ। ਤੇ ਤੁਹਾਡੇ ਉਸ ਨਗਰ ਦੇ ਅੰਦਰ, ਉਸ ਥਾਂ ਦੇ ਉੱਤੇ ਤੁਸੀਂ ਸਾਰੇ ਜਿਹੜੇ ਬਣੇ ਆਪਸ ਵਿੱਚ ਪਿਆਰ ਨਾਲ ਰਹਿੰਦੇ ਹੋ, ਉਹਨਾਂ ਨੂੰ ਕਹਿੰਦੇ ਨੇ ਮਿਲਵਰਤਨੀਏ ਸਿੱਖ। ਭਾਈ ਤਾਰੂ ਸਿੰਘ ਜੀ ਮਿਲਵਰਤਨੀਏ ਸਿੱਖ ਸਨ।